ਸਮੂਹ ਪੰਜਾਬੀਆਂ ਨੂੰ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਦੀਆਂ ਬਹੁਤ ਬਹੁਤ ਮੁਬਾਰਕਾਂ। 5 ਨਵੰਬਰ 2025, ਅੱਜ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਜੀ, ਪਿਛਲੇ ਮਹੀਨੇ ਦੇ ਪਾਪੂਲਰ ਦੇ ਰੇਟਸ। ਪਿਛਲੇ ਮਹੀਨੇ ਕਿਉਂਕਿ ਬਹੁਤ ਜ਼ਿਆਦਾ ਤਿਉਹਾਰ ਸੀ, ਦੁਸਹਿਰਾ, ਦੀਵਾਲੀ, ਕਰਵਾ ਚੌਥ, ਛਠ ਪੂਜਾ, ਸਾਰੇ ਹੀ ਤਿਉਹਾਰ ਜਿਹੜੇ ਹੈ ਉਹ ਇਹਨਾਂ ਮਹੀਨਿਆਂ 'ਚ ਆਏ, ਇਸ ਪਿਛਲੇ ਮਹੀਨੇ 'ਚ ਆਏ, ਜਿਸ ਕਾਰਨ ਕਾਫੀ ਸਾਰੀ ਲੇਬਰ ਔਰ ਫੈਕਟਰੀ ਓਨਰਸ ਬਿਜੀ ਰਹੇ, ਜਿਹਦੇ ਕਾਰਨ ਕਾਫੀ ਜਿਹੜਾ ਹੈ ਪਾਪੂਲਰ 'ਚ ਹਿਲਜੁਲ ਹੋਈ, ਥੋੜ੍ਹਾ ਮੰਦਾ ਦੇਖਿਆ ਗਿਆ। ਜਮਨਾ ਨਗਰ ਦੀ ਮੰਡੀ ਪਾਪੂਲਰ 11 ਇੰਚੀ ਓਵਰ, ਜਿਹਨੂੰ ਕਿ ਟਿੰਬਰ ਵੈਰਾਈਟੀ ਕਿਹਾ ਜਾਂਦਾ ਹੈ, ਉਹ ਵਧੀਆ ਮਾਲ ਜਿਹੜਾ ਹੈ ਉਹ 1350 ਤੋਂ ਲੈ ਕੇ ਔਰ 1450 ਰੁਪਏ ਕੁਇੰਟਲ ਰਿਹਾ ਜੀ। ਸੋਖਤਾ ਜਿਹੜਾ 7-8 ਇੰਚੀ ਤੋਂ ਉੱਪਰ ਲੈ ਕੇ 11 ਇੰਚੀ ਤੱਕ ਹੈ, ਉਹਦਾ ਜਿਹੜਾ ਰੇਟ ਹੈ ਉਹ 700, 750, 725 ਰਿਹਾ ਜੀ। ਔਰ ਮੂਲ ਔਰ ਬਾਲਣ 400 ਦੀ ਰੇਂਜ 'ਚ ਰਿਹਾ ਜੀ। ਇਸੀ ਤਰ੍ਹਾਂ ਬਲਾਚੌਰ ਔਰ ਹੁਸ਼ਿਆਰਪੁਰ ਦੀ ਮੰਡੀ 1300 ਤੋਂ ਲੈ ਕੇ 1400 ਰੁਪਏ ਵਧੀਆ ਮਾਲ, 2110 ਦਾ ਮਾਲ ਜਿਹਨੂੰ ਕਹਿੰਦੇ ਆ ਜੀ। ਔਰ ਥੋੜ੍ਹਾ ਹਲਕਾ ਮਾਲ ਜਿਹੜਾ ਹੈ, 48 ਦਾ ਮਾਲ ਜਿਹਨੂੰ ਕਿਹਾ ਜਾਂਦਾ ਹੈ, ਉਹ ਜਿਹੜਾ ਹੈ ਉਹ 1300 ਤੋਂ 1350 ਦੇ ਵਿੱਚ। ਸੋਖਤਾ ਹੋਈ 650, 750 ਰੁਪਏ। ਔਰ ਬਾਲਣ ਔਰ ਮੂਲ, ਜੜ ਔਰ ਮੂਲ ਬਾਲਣ ਜਿਹੜਾ ਹੈ ਜੀ, ਉਹ 400, 350, 400, 425 ਦੀ ਰੇਂਜ 'ਚ ਰਿਹਾ ਹੈ। ਸਫੇਦਾ ਸਾਰੀਆਂ ਮੰਡੀਆਂ 'ਚ ਹੀ ਹਾਈਬ੍ਰਿਡ ਜਿਹੜਾ ਹੈ ਉਹ 1125 ਤੋਂ ਲੈ ਕੇ ਔਰ 1200, 1250 ਤੱਕ ਰਿਹਾ ਜੀ।
ਔਰ ਜਿਹੜਾ ਸੋਖਤਾ ਹੈ, ਸੋਖਤਾ ਔਰ ਬੱਲੀ, ਇਹ ਜਿਹੜਾ ਹੈ ਜੀ 650 ਰੁਪਏ ਤੋਂ ਲੈ ਕੇ 850 ਰੁਪਏ ਤੱਕ। ਔਰ ਡੰਡੀ, ਬਾਲਣ, ਮੂਲ ਉਹੀ 400 ਦੀ ਰੇਂਜ 'ਚ ਜੀ। ਔਰ ਸਫੇਦਾ ਦੇਸੀ ਜਿਹੜਾ ਹੈ, ਉਹਦਾ ਟਿੰਬਰ ਜਿਹੜਾ ਹੈ, ਉਹ ਅੰਦਾਜ਼ਾ 1000 ਰੁਪਏ ਦੇ ਕਰੀਬ ਰਿਹਾ ਜੀ। ਸਾਥੀਓ, ਬਹੁਤ ਸਾਰੀ ਲੇਬਰ ਜਿਹੜੀ ਹੈ ਉਹ ਦੀਵਾਲੀ ਕਰਕੇ ਜਿਸ ਤਰ੍ਹਾਂ ਬਿਜੀ ਸੀ, ਛਠ ਕਰਕੇ ਬਿਜੀ ਸੀ, ਔਰ ਕੁਛ ਬਿਹਾਰ 'ਚ ਇਲੈਕਸ਼ਨ ਸੀ, ਜਿਹਦੇ ਕਾਰਨ ਕਾਫੀ ਸਾਰੇ ਸਾਡੇ ਜਿਹੜੇ ਆ ਕਾਮਗਾਰ ਜਿਹੜੇ ਸਾਥੀ ਹੈ, ਕੰਮ ਕਰਨ ਵਾਲੇ ਜਿਹੜੇ ਲੋਕ ਸੀ, ਉਹ ਜਿਹੜੇ ਹੈ ਯੂਪੀ ਬਿਹਾਰ 'ਚ ਵਾਪਸ ਚਲੇ ਗਏ ਸੀ ਦੀਵਾਲੀ ਕਰਕੇ, ਛਠ ਕਰਕੇ। ਉਹ 15 ਤਰੀਕ ਨੂੰ ਅੰਦਾਜ਼ਾ ਵਾਪਿਸ ਆਣਗੇ। ਇਸ ਤੋਂ ਬਾਅਦ ਕਿਉਂਕਿ ਮਾਲ ਜਿਹੜਾ ਹੈ ਉਹਦੇ 'ਚ ਉਠਾਨ ਹੈ ਹੁਣ ਥੋੜ੍ਹਾ ਜਿਹਾ। ਔਰ ਦੂਸਰੀ ਜਿਹੜੀ ਸਭ ਤੋਂ ਵੱਡੀ ਖੁਸ਼ਖਬਰੀ ਹੈ, ਉਹ ਇਹ ਹੈ ਕਿ ਚਾਈਨਾ ਤੋਂ ਜਿਹੜੀ ਪਲਾਈ ਆਉਂਦੀ ਸੀ, ਉਹ ਬਿਲਕੁਲ ਬੰਦ ਹੈ, ਕਿਉਂਕਿ ਭਾਰਤ ਸਰਕਾਰ ਨੇ ISI ਲਿਖਿਆ ਹੋਣਾ ਕੰਪਲਸਰੀ ਕਰਤਾ ਹੈ। ਔਰ ਸਾਡੇ ਅੰਦਾਜ਼ੇ ਅਨੁਸਾਰ ਦਸੰਬਰ ਜਨਵਰੀ 'ਚ ਪਾਪਲਰ ਜਿਹੜਾ ਹੈ ਉਹ 1600-1700 ਰੁਪਏ, 1800 ਰੁਪਏ ਕੁਇੰਟਲ ਤੱਕ ਜਾਊਗਾ। ਔਰ ਇਸੀ ਤਰ੍ਹਾਂ ਸਫੈਦਾ ਜਿਹੜਾ ਹੈ ਉਹ 100-200 ਰੁਪਏ ਵਧਣ ਦੀ ਉਮੀਦ ਹੈ, ਕਿਉਂਕਿ ਟੋਟਲ ਜਿਹੜਾ ਪਲਾਈ ਦਾ ਔਰ ਕੋਰ ਜਿਹਦੇ ਤੋਂ ਪਲਾਈ ਬਣਦੀ ਆ, ਪਲਾਈ ਪ੍ਰੋਡਕਟਸ, ਰਾਅ ਪ੍ਰੋਡਕਟਸ ਜਿਹੜੇ ਸੀ, ਰਾਅ ਮਟੀਰੀਅਲ ਜਿਹੜਾ, ਉਹਦਾ ਆਣਾ ਬੰਦ ਹੋ ਗਿਆ ਚਾਈਨਾ ਤੋਂ ਜਾਂ ਦੂਸਰੇ ਦੇਸ਼ਾਂ ਤੋਂ, ਵਿਦੇਸ਼ਾਂ ਤੋਂ। ਸਾਰਾ ਹੀ ਲਗਭਗ ਇੰਪੋਰਟ ਜਿਹੜਾ ਸੀ ਉਹ ਬੰਦ ਹੈ ਹਿੰਦੁਸਤਾਨ 'ਚ, ਕਿਉਂਕਿ ਬਹੁਤ ਜ਼ਿਆਦਾ ਵੱਡੀ ਲਾਗਤ ਹੈ। ਇਸ ਕਰਕੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਉਹ ਕਿਸੇ ਤਰ੍ਹਾਂ ਵੀ ਜਿਹੜੇ ਹੈ ਇਹਨੂੰ ਇੱਕ ਮਹੀਨਾ ਜਿਹੜਾ ਹੈ ਥੋੜ੍ਹਾ ਕਟਾਈ ਰੋਕ ਸਕਦੇ ਆ। ਹਾਲੇ ਅੱਜ ਕੱਲ੍ਹ ਵੈਸੇ ਵੀ ਕਣਕ ਦੀ ਵਜ੍ਹਾ ਕਰਕੇ ਕਟਾਈ ਘੱਟ ਚੱਲ ਰਹੀ ਹੈ। ਤੋ ਸਾਥੀਓ, ਸਾਰਿਆਂ ਨੂੰ ਸੂਚਿਤ ਕੀਤਾ ਜਾਂਦਾ, ਦੱਸਿਆ ਜਾਂਦਾ ਕਿ ਦਸੰਬਰ, ਜਨਵਰੀ, 15 ਨਵੰਬਰ ਤੋਂ ਬਾਅਦ ਇਹ ਜਿਹੜੇ ਰੇਟ ਹੈ 100-150 ਰੁਪਏ ਵਧਣਗੇ। ਇੱਕ ਅੱਛੀ ਖਬਰ ਹੈ ਪਾਪੂਲਰ ਕਿਸਾਨਾਂ ਵਾਸਤੇ। ਤੋ ਸਾਥੀਓ, ਪਾਪੂਲਰ ਲਗਾਓ, ਕਰੋੜਾਂ ਕਮਾਓ। ਸਭ ਦਾ ਧੰਨਵਾਦ ਜੀ।